ਕੁਰੀਆ ਟੈਂਕ ਕਮਿਸ਼ਨਰ ਦਫਤਰ ਪਹੁੰਚ ਗਿਆ। ਦੇਖੋ ਅੱਜ ਕਾਂਗਰਸ ਪਾਰਟੀ ਵੱਲੋਂ ਪੈਦਲ ਮਾਰਚ ਕੀਤਾ ਗਿਆ ਔਰ ਜਿਵੇਂ ਕਿ ਅਸੀਂ ਤੁਹਾਨੂੰ ਪਤਾ ਤੁਸੀਂ ਵੀ ਉਸ ਦਿਨ ਮੌਜੂਦ ਸੀ ਜਿਵੇਂ ਕਿ ਅਸੀਂ ਅਮਿਤ ਸ਼ਾਹ ਜੀ ਦਾ ਪੁਤਲਾ ਫੂਕਿਆ। ਉਹਦੇ ਪਿੱਛੇ ਕਾਰਨ ਕੀ ਸੀਗਾ? ਉਹਨਾਂ ਨੇ ਰਾਜ ਸਭਾ ਦੇ ਵਿੱਚ ਖੜੇ ਹੋ ਕੇ ਕਿਹਾ ਕਿ ਤੁਸੀਂ ਕੀ ਇਹ ਅਵੇਦਕਰ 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 ਕਰਦੇ ਰਹਿੰਦੇ ਹੋ ਜੇ ਇੰਨਾ ਟਾਈਮ ਤੁਸੀਂ ਭਗਵਾਨ ਦਾ ਨਾਮ ਲੈਂਦੇ ਤੇ ਅੱਜ ਤੁਸੀਂ ਸਵਰਗਾ ਦੇ ਵਿੱਚ ਹੋਣਾ ਸੀ। ਦੇਖੋ ਕਿੱਡਾ ਵੱਡਾ ਅਪਮਾਨ ਉਹਨਾਂ ਨੇ ਡਾਕਟਰ ਭੀਵਾ ਅੰਬੇਦਕਰ ਜੀ ਦਾ ਕੀਤਾ ਤੇ ਕਿੱਡਾ ਵੱਡਾ ਅਪਮਾਨ ਉਹਨਾਂ ਨੇ ਗਲਿਤ ਭਾਈਚਾਰੇ ਦਾ ਕੀਤਾ ਇਥੋਂ ਪਤਾ ਚੱਲਦਾ ਹੈ ਕਿ ਭਾਜੀਪੀ ਦੀ ਜਾਂ ਆਰਐਸਐਸ ਦੀ ਸੋਚ ਕੀ ਹੈ ਦਲਿਤਾਂ ਦੇ ਪ੍ਰਤੀ ਉਹਨਾਂ ਨੂੰ ਕੋਈ ਦਲਿਤਾ ਦਾ ਨਾ ਉਹਨਾਂ ਨਾ ਹਾਦਨਾਰਮ ਆਰਦੇ ਨਾ ਉਹਨਾਂ ਨੂੰ ਔਰਤਾ ਪ੍ਰਤੀ ਕੋਈ ਹੈ ਹੁਣ ਤੁਸੀਂ ਮਣੀਪੁਰ ਦਾ ਕੇਸ ਦੇਖ ਲਓ ਸਿੰਬਲ ਦਾ ਕੇਸ ਦੇਖ ਲਓ ਜੰਮੂ ਕਸ਼ਮੀਰ ਦੇ ਵਿੱਚ ਦੇਖ ਲਓ ਕੀ ਹਾਲ ਹੋਇਆ ਤੇ ਪਰ ਉਹਨਾਂ ਨੂੰ ਇਦਾਂ ਪਰ ਉਹ ਭੁੱਲ ਗਏ ਕਿ 50% ਵੋਟ ਪ੍ਰਤੀਸ਼ਤ ਦਲਿਤ ਭਾਈਚਾਰੇ ਦੀ ਵੀ ਹੈ ਔਰਤਾ ਦੀ ਵੀ ਹੈ ਪਰ ਇਸ ਨੂੰ ਭੁੱਲ ਕੇ ਉਹ ਉਲਟਾ ਹੋ ਚੁੱਕੇ ਹੈ ਇੱਥੋਂ ਪਤਾ ਚੱਲਦਾ ਹੈ ਕਿ ਉਹ ਕਿਹੋ ਜੀ ਸੋਚ ਦਲਿਤ ਭਾਈਚਾਰੇ ਨੂੰ ਲੈ ਕੇ ਰੱਖਦੀ ਹੈ ਕੀ ਕਿਹਾ ਸੀ ਸਾਡੇ ਪ੍ਰਧਾਨ ਦੀ ਡ੍ਰੌਪ ਆਪੋਜੀਸ਼ਨ ਨੇ ਕੀ ਕਿਹਾ ਸੀ ਸਿਰਫ ਇਹੀ ਕਿਹਾ ਸੀਗਾ ਕਿ ਸਵਿਧਾਨ ਦੇ ਉੱਤੇ ਚਰਚਾ ਹੋਣੀ ਚਾਹੀਦੀ ਹੈ ਪਰ ਉਹਨਾਂ ਨੂੰ ਬਰਦਾਸ਼ਤ ਨਹੀਂ ਹੋਇਆ ਰਾਹੁਲ ਗਾਂਧੀ ਜੀ ਨੇ ਲੋਕ ਸਭਾ ਦੇ ਵਿੱਚ ਖੜੇ ਹੋ ਕੇ ਹੱਥ ਦੇ ਵਿੱਚ ਸੰਵਿਧਾਨ ਦੀ ਕਾਪੀ ਫੜ ਕੇ ਕਿਹਾ ਸੀ ਕਿ ਇਸ ਦੇ ਉੱਤੇ ਚਰਚਾ ਹੋਣੀ ਚਾਹੀਦੀ ਹੈ ਪਰ ਸੰਗੀਆਂ ਨੂੰ ਭਾਜਪੀ ਨੂੰ ਆਰਐਸਐਸ ਨੂੰ ਕਿੱਥੋਂ ਬਰਦਾਸ਼ਤ ਹੁੰਦਾ ਕਿ ਇਸ ਦੇ ਉੱਤੇ ਚਰਚਾ ਹੋਵੇ ਅਸੀਂ ਉਸੇ ਸਬੰਧ ਦੇ ਵਿੱਚ ਵਿਚ ਜਿਹੜਾ ਕਿ ਅਮਿਤ ਸ਼ਾਹ ਨੇ ਐਡੀ ਬੇਦਵੀ ਕੀਤੀ ਹੈ ਡਾਕਟਰ ਪ੍ਰੀਮਰਾਓ ਉਮੇਦਕਰ ਜੀ ਦੀ ਜਿਹੜਾ ਉਹਨਾਂ ਨੇ ਦਲਤਾਂ ਦਾ અપમાન ਕੀਤਾ ਅਸੀਂ ਸਾਰੇ ਚਾਹੁੰਦੇ ਹਾਂ ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਸ਼ੁਭਦੀਪ ਬਿੱਟੂ ਜੀ ਨੇ ਸਾਡੇ ਲੰਬੀ ਤੋਂ ਹਲਕਾ ਇੰਚਾਰਜ ਜਗਪਾਲ ਜੀ ਨੇ ਬਾਕੀ ਸਾਰੇ ਸਾਡੇ ਅਧਿਕਾਰਦਾਰ ਸੇ ਬਾਨ ਖੜੇ ਨੇ ਵਰਕਰ ਸੇ ਬਾਨ ਖੜੇ ਨੇ ਅਸੀਂ ਸਾਰੇ ਚਾਹੁੰਦੇ ਹਾਂ ਕਿ ਅਮਿਤ ਸ਼ਾਹ ਮਾਫੀ ਮੰਗਣ ਸਾਰੇ ਦਲਿਤ ਭਾਈਚਾਰੇ ਤੋਂ ਦੂਸਰਾ ਆਪਣੇ ਅਹੁਦੇ ਤੋਂ ਅਸਤੀਫਾ ਦੇ ਮੈਡਮ ਜਿਵੇਂ ਸੰਵਿਧਾਨ ਦੇ ਖਿਲਾਫ ਹੈ ਜਿਵੇਂ ਕਈ ਵਾਰ ਇਹਨਾਂ ਨੇ ਵੀ ਛੇੜਛੜ ਕੀਤੀ ਉਹਦੇ ਵਾਰ ਕੀ ਕਰਨਾ ਚਾਹੁੰਦੇ ਹਨ ਕਿੰਨਾਂ ਨੇ ਛੇੜਛੜ ਕੀਤੀ ਜਿਵੇਂ ਬੀਜੇਪੀ ਸਰਕਾਰ ਨੇ ਬਿਲਕੁਲ ਸੰਵਿਧਾਨਵਾਰੇ ਉਹਨਾਂ ਨੇ ਬਹੁਤ ਵਾਰੀ ਛੇੜਛੜ ਕੀਤੀ ਹੈ ਹਮੇਸ਼ਾ ਐਮੈਂਡਮੈਂਟ ਕਰਨਾ ਚਾਹੁੰਦੇ ਨੇ ਪਰ ਉਹ ਭੁੱਲ ਗਏ ਕਿ ਇਹ ਇਹ ਦੇਸ਼ ਦਲਿਤ ਭਾਈਚਾਰੇ ਦਾ ਵੀ ਹੈ ਹਮੇਸ਼ਾ ਉਹਨਾਂ ਨੇ ਇਹ ਚਾਹਿਆ ਹੁਣ ਦੇਖ ਲਓ ਤੁਸੀਂ ਤੁਸੀਂ ਸਾਡੇ ਸਾਹਮਣੇ ਖੜੇ ਹੋ ਤੁਹਾਡੇ ਕੋਲੇ ਆਪਾਂ ਨੂੰ ਤੁਹਾਨੂੰ ਵੀ ਕੀ ਨੇ ਅਧਿਕਾਰ ਦਿੱਤਾ ਰਾਈਟ ਟੂ ਪ੍ਰੈਸ ਹੈ ਤੁਸੀਂ ਜਾਣਦੇ ਹੋ ਕਿ ਸੰਵਿਧਾਨ ਨੇ ਆਪਾਂ ਨੂੰ ਕਿੰਨਾ ਵੱਡਾ ਹੱਕ ਦਿੱਤਾ ਸਾਨੂੰ ਤੁਹਾਨੂੰ ਰਾਈਟ ਟੂ ਫਰੀडम ਐਂਡ ਐਕਸਪ੍ਰੈਸ ਦਾ ਹੈਗਾ ਨਾ ਤੁਹਾਨੂੰ ਰਾਈਟ ਤੇ ਇਹੀ ਮੋਦੀ ਸਾਹਿਬ ਚਾਹੁੰਦੇ ਵੀ ਇਹਨਾਂ ਨੂੰ ਖੋਲੋ ਕਿਸਾਨਾਂ ਦੇ ਹੱਕ ਖੋਲੋ ਗਲਤਾਂ ਦੇ ਖੋਲੋ ਪ੍ਰੈਸ ਦਾ ਖੋਲੋ ਦੇਖੋ ਤੁਸੀਂ ਸਾਡੀ ਆਵਾਜ਼ ਨੂੰ ਫੋਟੇ ਜਰੀਏ ਅਸੀਂ ਲੋਕਾਂ ਤੱਕ ਪਹੁੰਚਦੇ ਹਾਂ ਹਮੇਸ਼ਾ ਭਾਜਪੀ ਨੇ ਸੰਵਿਧਾਨ ਦੇ ਨਾਲ ਛੇੜਛਾੜ ਕਰਨ ਦੀ ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਦਲਿਤਾਂ ਤੋਂ ਨੇ ਅਧਿਕਾਰ ਖੋਲੋ ਰਿਜ਼ਰਵੇਸ਼ਨ ਖੋਲੋ ਬਲਕਿ ਦਲਿਤ ਕੀ ਔਰਤਾਂ ਨੂੰ ਹੱਕ ਦਿੰਦੀ ਹੈ ਜਰਨਲ ਦਾ ਕੈਟਾਗਰੀ ਨੂੰ ਸਰਵਧਾਨ ਹੱਕ ਦਿੰਦਾ ਹੈ ਪ੍ਰੈਸ ਨੂੰ ਹੱਕ ਦਿੰਦਾ ਹੈ ਹਮੇਸ਼ਾ ਪਰ ਅਸੀਂ ਬੀਜੇਪੀ ਦੀ ਇਚਾਰਜ ਨਹੀਂ ਚਲਣ ਦੇਣੀਗੀ ਇਹੀ ਕਾਰਨ ਹੈ ਕਿ ਬੀਜੇਪੀ ਹੁਣ ਜੋ ਸੈਂਟਰ ਚ ਸਰਕਾਰ ਬਣੀ ਹੈ ਨਾ ਤੇ ਕਿੰਨੀਆਂ ਘੱਟ ਸੀਟਾਂ ਆਈਆਂ ਤੇ ਹੁਣ ਉਹਨਾਂ ਦੀ ਇਹ ਬੁਖਲਾਹਟ ਹੈ ਕਿ ਇਹ ਕਾਂਗਰਸ ਪਾਰਟੀ ਆ ਨਹੀਂ ਸੀਟਾਂ ਕਿਵੇਂ ਲੈ ਗਈ ਇਹ ਬੁਖਲਾਹਟ ਹੈ ਉਹਨਾਂ ਦੀ ਜੇਕਰ ਅਮਿਤ ਸ਼ਾਹ ਮਾਫੀ ਨਹੀਂ ਮੰਗਦਾ ਤੁਹਾਡੇ ਆ ਰੋਸਮਦਾਰ ਆ ਤੁਲੇ ਕੇ ਤੇ ਕੀ ਕਰੋਗੇ ਕੀ ਬਿਲਕੁਲ ਸਾਡਾ ਸੰਘਰਸ਼ ਇਦਾਂ ਹੀ ਜਾਰੀ ਰਹੂਗਾ ਜਦੋਂ ਜਦੋਂ ਤੱਕ ਅਮਿਤ ਸ਼ਾ ਮਾਫੀ ਨਹੀਂ ਮੰਗਦਾ ਸਾਡਾ ਸੰਘਰਸ਼ ਇਦਾਂ ਹੀ ਚੱਲਦਾ ਰਹੂਗਾ ਔਰ ਅਮਿਤ ਸ਼ਾ ਕਹਿ ਰਿਹਾ ਨਾ ਕਿ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਹੈ ਅੱਜ ਕੱਲ ਸੋਸ਼ਲ ਮੀਡੀਆ ਹੈ ਅੱਜ ਕੱਲ ਮੀਡੀਆ ਹੈ ਸਭ ਕੁਝ ਲੋਕਾਂ ਨੂੰ ਸਭ ਕੁਝ ਪਤਾ ਲੱਗਦਾ ਲੋਕ ਸੂਝਵਾਨ ਨੇ ਸਮਝਦਾਰ ਨੇ ਅਗਰ ਉਹ ਮਾਫੀ ਨਹੀਂ ਮੰਗੂਗਾ ਇੱਥੋਂ ਦਾ ਹੰਕਾਰ ਪਤਾ ਲੱਗੂਗਾ ਤੇ ਅਗਲੀਆਂ ਜਦੋਂ ਚੋਣਾਂ ਆਉਣਗੀਆਂ ਤੇ ਲੋਕ ਫਿਰ ਚੰਗੀ ਤਰ੍ਹਾਂ ਮਾਫੀ ਮੰਗਵਾਣਗੇ ਜਦੋਂ ਭਾਜਪਾ ਦੀ ਸਰਕਾਰ ਚਲੀ ਜਾਊਗੀ ਦਲਤ ਸਮਾਜ 'ਚ ਕਾਫੀ ਰੋਸ ਹੈ ਇਸ ਗੱਲ ਨੂੰ ਲੈ ਕੇ ਕੀ ਸਨੇਹਾ ਦੇਣਾ ਚਾਹੁੰਦੇ ਆ ਦੇਖੋ ਦਲ ਸਮਾਜ ਦਾ ਦੇਖੋ ਹਮੇਸ਼ਾ ਤੋਂ ਹੀ ਦਬਲਾ ਕੁਚਲੇ ਰਿਹਾ ਹੈ ਤੁਹਾਨੂੰ ਪਤਾ ਹੈ ਕਿ ਕੋਈ ਟਾਈਮ ਸੀ ਕਿ ਸਾਡੇ ਜਦੋਂ ਬਜ਼ੁਰਗ ਹੁੰਦੇ ਸੀਗੇ ਉਹਨਾਂ ਉਹਨਾਂ ਦੇ ਸਿਰਾਂ ਦੇ ਉੱਤੇ ਗੰਦ ਵਾਲਾ ਟੋਕਰਾ ਭਰ ਕੇ ਤੋ ਰਿਆ ਜਾਂਦਾ ਸੀ ਕੰਨਾਂ ਦੇ ਵਿੱਚ ਲੋਹਾ ਭੰਗਲਾ ਕੇ ਪਾ ਦਿੱਤਾ ਜਾਂਦਾ ਸੀ ਕਿੰਨੇ ਸੰਘਰਸ਼ ਤੋਂ ਬਾਅਦ ਪੀੜੀਦਰ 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 ਅੱਜ ਤੱਕ ਅਸੀਂ ਇਸ ਜਿਹੇ ਮੈਂ ਅੱਜ ਖੜੀ ਐ ਇੱਥੇ ਬੋਲ ਰਹੀ ਆ ਉਹ ਕਾਦੇ ਕਰਕੇ ਸਵਿਧਾਨ ਕਰਕੇ ਇਹ ਔਰਤਾ ਖੜੀਆਂ ਕਿਦੇ ਕਰਕੇ ਸਵਿਧਾਨ ਕਰਕੇ ਇਹ ਸਾਨੂੰ ਉਹਨਾਂ ਨੇ ਹੀ ਹੱਕ ਦਿੱਤਾ ਤਾਂ ਦਲਿਤ ਭਾਈਚਾਰੇ ਦਾ ਓਬਵੀਅਸਲੀ ਅਹਿਦ ਹੋਇਆ ਤਾਂ ਹੀ ਤਾਂ ਸਾਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਹੋ ਰਹੇ ਆ ਰੋਜ਼ ਮਹਾਰੇ ਹੋ ਰਹੇ ਆ ਸੋ ਦਲਿਤ ਭਾਈਚਾਰਾ ਵੀ ਇਹ ਗੱਲ ਨੂੰ ਸਮਝ ਰਿਹਾ ਔਰ ਦੇਖੋ ਸਾਡੇ ਕੋਲੇ ਤਾਂ ਇੱਕੋ ਹੀ ਤਾਕਤ ਬਚਦੀ ਆ ਨਾ ਵੋਟ ਦੀ ਦਲੀ ਤੇ ਭਾਈਚਾਰਾ ਬੋਰਡ ਦੇ ذریعے ਆਪਦੀ ਤਾਕਤ ਦਿਖਾਊਗਾ ਤੇ ਬੀਜੇਪੀ ਨੂੰ ਸੱਤਾ ਤੋਂ ਹਟਾਊਗਾ ਜੋ ਸਾਡੇ ਗ੍ਰਹਿ ਮੰਤਰੀ ਮਿਤ ਸ਼ਾਹ ਨੇ ਬਾਬਾ ਸਾਹਿਬ ਮੇਟਕਰ ਦੇ ਖਿਲਾਫ ਰਾਜ ਸਭਾ ਦੇ ਵਿੱਚ ਬੋਲਿਆ ਜਿਵੇਂ ਭੈਣ ਜੀ ਰੂਬੀ ਜੀ ਨੇ ਦੱਸਿਆ ਕਿ ਇਹ ਮੇਟਕਰ ਮੇਟਕਰ ਕਰੀ ਜਾਂਦੇ ਆ ਕਿ ਇਹਨਾਂ ਰੱਬ ਦਾ ਨਾ ਲੈਂਦੇ ਤੁਹਾਡਾ ਪਰਮਾ ਸਵਰਗ ਤੇ ਤੁਸੀਂ ਚਲੇ ਜਾਣਾ ਸੀ ਮਿਤ ਸ਼ਾਹ ਨੇ ਵੇਖੋ ਇਹਨਾਂ ਹੰਕਾਰਿਆ ਬਿਉਰ ਨੇ ਅੱਜ ਤੱਕ ਮਾਫੀ ਨਹੀਂ ਮੰਗੀ ਅੱਗੋਂ ਕਾਂਗਰਸ ਨੂੰ ਸਵਾਲ ਕਰਦੇ ਆ ਗਲਤੀ ਆਪ ਕਰਦੇ ਆ ਤੇ ਸਗੋਂ ਕਾਂਗਰਸ ਨੂੰ ਸਵਾਲ ਕਰਦੇ ਵੀ ਕਾਂਗਰਸ ਨੇ ਕੀ ਦੇਸ਼ 'ਚ ਕੀ ਕੀਤਾ ਤੁਹਾਨੂੰ ਸਾਰਿਆਂ ਨੂੰ ਪਤਾ ਜਦੋਂ ਦੀ ਬੀਜਪੀ 11 ਸਾਲ ਹੋ ਗਏ ਆ ਦਲਤ ਵਿਰੋਧੀ ਆ ਇਹ ਕਹਿੰਦੇ ਸੀ 400 ਪਾਰ 400 ਪਾਰ ਇਹ ਜੇ 400 ਪਾਰ ਬੀਜਪੀ ਦੀ ਆ ਜਾਂਦੀਆਂ ਇਹਨਾਂ ਨੇ ਸਾਰਾ ਸੰਵਿਧਾਨ ਬਦਲ ਦੇਣਾ ਸੀ ਕਾਂਗਰਸ ਨੇ ਕਿਹਾ ਸੀ ਨਾ ਵੀ ਵੀ ਇਹ 400 ਪਾਰ 400 ਪਾਰ ਕਹਿੰਦੇ ਆ ਇਹ ਸੰਵਿਧਾਨ ਬਦਲਣਾ ਚਾਹੁੰਦੇ ਆ ਇਹ ਬੀਜਪੀ ਇਹ ਸਰਕਾਰ ਹੈ ਦਲਤ ਵਿਰੋਧੀ ਸਰਕਾਰ ਆ ਅਸੀਂ ਅੱਜ ਸਾਡੀ ਹਾਈ ਕਮਾਂਡ ਦੇ ਦੇਸ਼ ਤੇ ਅਸੀਂ ਅੱਜ ਪ੍ਰਦਰਸ਼ਨ ਵੀ ਕੀਤਾ ਉਦੋਂ ਬਾਅਦ ਜੇ ਅਮੇਸ਼ ਨੇ ਮਾਫੀ ਨਾ ਮੰਗੀ ਅਸੀਂ ਹੋਰ ਸਖਤ ਕਦਮ ਚੱਕਾਂਗੇ ਅਸੀਂ